SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ। ਕਹਿੰਦੇ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਗਈ ਹੈ ਜੀ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਲੰਘੇ ਕੱਲ ਤਿੰਨ ਦਿਨਾਂ ਤੋਂ ਬਾਅਦ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਗਈ ਆ। ਉਹ ਆਪਣੇ ਘਰ ਦੇ ਵਿੱਚ ਆ ਗਏ ਆ ਤੇ ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਆ। ਉਹਨਾਂ ਨੇ ਝੋਨੇ ਦੀ ਖਰੀਦ ਦੇ ਬਾਰੇ ਕਿ ਇੱਕ ਅਕਤੂਬਰ ਤੋਂ ਝੋਨੇ ਦੀ ਖਰੀਦ ਦੇ ਪ੍ਰਬੰਧ ਕਿਵੇਂ ਆ, ਕੀ ਹੋਣੇ ਚਾਹੀਦੇ ਆ, ਇਸ ਮੁਤਲਕ ਮੀਟਿੰਗ ਕੀਤੀ ਆ। ਸੋ ਉਹਨਾਂ ਨੇ ਗੱਲ ਕਹੀ, ਅਸੀਂ ਕਿਸਾਨਾਂ ਨੂੰ ਖੱਜਲ ਨਹੀਂ ਹੋਣ ਦਿਆਂਗੇ। ਕਈ ਗੱਲਾਂ ਬਾਤਾਂ ਉਹਨਾਂ ਨੇ ਹੋਰ ਕੀਤੀਆਂ ਹੈਗੀਆਂ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਉਹ ਇੱਕ ਵਾਰ ਫਿਰ ਸਰਗਰਮ ਹੋ ਰਹੇ ਹਨ ਤੇ ਜਿਹੜੀਆਂ ਚਰਚਾਵਾਂ ਚੱਲਦੀਆਂ ਸੀ ਕਿ ਉਹਨਾਂ ਨੂੰ ਬਸ ਹੁਣ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਕੇ ਹੋਰ ਮੁੱਖ ਮੰਤਰੀ ਬਣਾ ਦਿੱਤਾ ਜਾਣਾ, ਆਹ ਹੋ ਜਾਣਾ, ਉਹ ਹੋ ਜਾਣਾ, ਫਿਲਹਾਲ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਰੋਕ ਲੱਗ ਗਈ ਹੈ। ਫਿਲਹਾਲ ਉਹ ਸਾਰੀਆਂ ਗੱਲਾਂ ਤੇ ਫੁੱਲ ਸਟਾਪ ਲੱਗਿਆ। ਹੁਣ ਵੈਸੇ ਉਸ ਤੋਂ ਬਾਅਦ ਕੀ ਹੋ ਜੇ, ਕੁਝ ਕੁ ਦਿਨਾਂ ਬਾਅਦ, ਕੁਝ ਕੁ ਹਫ਼ਤਿਆਂ ਬਾਅਦ, ਕੁਝ ਕਹਿ ਨਹੀਂ ਸਕਦੇ। ਪਰ ਜਿਹੜਾ ਸੰਕਟ ਇੱਕ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਆਇਆ ਦਿਸਦਾ ਸੀ ਕਿ ਭਗਵੰਤ ਮਾਨ ਬਹੁਤ ਜ਼ਿਆਦਾ ਬਿਮਾਰ ਆ, ਕਿਸੇ ਵੀ ਵੇਲੇ ਉਹਨਾਂ ਦੀ ਛੁੱਟੀ ਕਰਕੇ ਤੇ ਕੁਲਤਾਰ ਸਿੰਘ ਸੰਧਵਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ, ਤੇ ਇਹ ਗੱਲਾਂ ਜਿਹੜੀਆਂ ਉਹ ਸਹੀ ਨਹੀਂ ਆ, ਕਿਉਂਕਿ ਵਿੱਚ ਵਿਚਾਲੇ ਤਾਂ ਖਬਰਾਂ ਇਹ ਵੀ ਆਉਣ ਲੱਗ ਪਈਆਂ ਸੀ ਕਿ ਰਾਜ ਭਵਨ ਨੂੰ ਕਹਿ ਦਿੱਤਾ ਗਿਆ ਤੇ ਸੋਮਵਾਰ ਨੂੰ ਸਹੁੰ ਚੁੱਕ ਲਈ ਜਾਣੀ ਹੈ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਤੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਡਿਪਟੀ ਸੀਐਮ ਦੇ ਤੌਰ ਦੇ ਉੱਤੇ। ਪਰ ਇਹ ਗੱਲਾਂ ਫਿਲਹਾਲ ਰੁਕ ਗਈਆਂ ਤੇ Punjab ਦੇ ਮੁੱਖ ਮੰਤਰੀ ਤੰਦਰੁਸਤ ਹੋ ਕੇ ਤੇ ਵਾਪਸ ਆਪਣੇ ਘਰ ਦੇ ਵਿੱਚ ਚਲੇ ਗਏ ਆ। ਹੁਣ ਉਹਨਾਂ ਦੀ ਸਿਹਤ ਦਾ ਬਿਲਕੁਲ ਹਾਲ ਸਹੀ ਆ ਜਾਂ ਉਹਦੇ ਵਿੱਚ ਕੋਈ ਥੋੜੀ ਬਹੁਤੀ ਹੋਰ ਵੀ ਕਮੀ ਆ, ਇਹਦੇ ਬਾਰੇ ਤਾਂ ਮੀਡੀਆ ਦੇ ਵਿੱਚ ਕੋਈ ਜਾਣਕਾਰੀ ਨਹੀਂ ਆਈ। ਪਰ ਜਿਹੜੀਆਂ ਚਰਚਾਵਾਂ ਸੀ ਤੇ ਉਹ ਚਰਚਾਵਾਂ ਦੇ ਉੱਤੇ ਇੱਕ ਵਾਰੀ ਫੁੱਲ ਸਟਾਪ ਲੱਗ ਗਿਆ।
ਜੀ, ਪਰ ਟਹਿਣਾ ਸਾਹਿਬ, ਚਰਚਾ ਦੇ ਵਿੱਚ ਤਾਂ ਇਸ ਵੇਲੇ ਸੁਨੀਲ ਜਾਖੜ ਹੋਰਾਂ ਦਾ ਨਾਂ ਵੀ ਬਹੁਤ ਜ਼ਿਆਦਾ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੁਨੀਲ ਜਾਖੜ ਹੋਰੀ ਬਿਲਕੁਲ ਚੁੱਪ ਨੇ। ਚਰਚਾ ਇਹ ਚੱਲੀ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਜੀ ਭਾਜਪਾ ਤੋਂ, ਪਰ ਹਰ ਪਾਸਿਓਂ ਇਸ ਗੱਲ ਦਾ ਖੰਡਨ ਕੀਤਾ ਗਿਆ, ਇਸ ਗੱਲ ਨੂੰ ਅਫਵਾਹ ਦੱਸਿਆ ਗਿਆ, ਪਰ ਸੁਨੀਲ ਜਾਖੜ ਚੁੱਪ ਨੇ, ਉਹ ਕੁਝ ਵੀ ਨਹੀਂ ਕਹਿ ਰਹੇ ਤੇ ਉਹਨਾਂ ਦੀ ਚੁੱਪੀ ਨੇ ਵੀ ਕਈ ਸਵਾਲ ਖੜੇ ਕੀਤੇ ਹੋਏ ਨੇ।
ਹਾਂ ਬਿਲਕੁਲ ਜੀ, ਆਮ ਤੌਰ ਦੇ ਉੱਤੇ ਸੁਨੀਲ ਜਾਖੜ ਨੇ ਜਿਹੜੇ ਉਹ ਚੁੱਪ ਰਹਿੰਦੇ ਨਹੀਂ ਹੁੰਦੇ, ਉਹ ਚੁੱਪ ਕਰਦੇ ਨਹੀਂ ਹੁੰਦੇ, ਕਿਉਂਕਿ ਉਹ ਬੁਲਾਰੇ ਦੇ ਤੌਰ ਦੇ ਉੱਤੇ ਵੀ ਵਿਚਰਦੇ ਆ, ਪ੍ਰਧਾਨ ਤਾਂ ਚਲੋ ਹੈਗੇ ਹੀ ਹੈਗੇ ਬੀਜੇਪੀ ਦੇ। ਪਰ ਉਹਨਾਂ ਨੇ ਕਦੇ ਕਿਤੇ ਕਦੇ ਕਿਤੇ ਪ੍ਰੈਸ ਕਾਨਫਰੰਸ ਕਰਨੀ ਹੁੰਦੀ ਆ ਆਪਣੇ ਇਸ ਵਿਸ਼ੇ ਨੂੰ ਕਲੀਅਰ ਕਰਨ ਦੇ ਲਈ ਕਿ ਉਹ ਭਾਈ ਇਸ ਵੇਲੇ ਗੁੱਸੇ ਆ, ਨਹੀਂ ਗੁੱਸੇ, ਅਸਤੀਫਾ ਦਿੱਤਾ, ਨਹੀਂ ਦਿੱਤਾ, ਇਹਦੇ ਬਾਰੇ ਉਹਨਾਂ ਨੇ ਇੱਕ ਵੀ ਸ਼ਬਦ ਹਾਲੇ ਤੱਕ ਆਪਣੇ ਮੂੰਹ ਦੇ ਵਿੱਚੋਂ ਨਹੀਂ ਕੱਢਿਆ।
ਚਾਰ ਪੰਜ ਦਿਨ ਹੋ ਗਏ ਜਦੋਂ ਇਹ ਗੱਲ ਫੈਲੀ ਕਿ ਭਾਈ ਉਹਨਾਂ ਨੇ ਅਸਤੀਫਾ ਦੇਤਾ, ਬੀਜੇਪੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਆ, ਤੇ ਹਾਲੇ ਤੱਕ ਉਹਨਾਂ ਨੇ ਇਸ ਗੱਲ ਦੇ ਉੱਤੇ ਨਾ ਤਾਂ ਇਹ ਗੱਲ ਕਹੀ ਕਿ ਮੈਂ ਅਸਤੀਫਾ ਦਿੱਤਾ ਤੇ ਨਾ ਇਹ ਗੱਲ ਕਹੀ ਕਿ ਮੈਂ ਅਸਤੀਫਾ ਨਹੀਂ ਦਿੱਤਾ। ਹਾਲਾਂਕਿ ਬੀਜੇਪੀ ਦੇ ਵੱਖ-ਵੱਖ Punjab ਦੇ ਨੇਤਾਵਾਂ ਨੇ ਗੱਲ ਕਹੀ ਹੈ ਕਿ ਇਹ ਅਫਵਾਹ ਹੈ, ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੱਤਾ। ਪਰ ਜਿਹਨੇ ਦਿੱਤਾ ਜਾਂ ਜਿਹਨੇ ਨਹੀਂ ਦਿੱਤਾ, ਜਿਹਦੇ ਬਾਰੇ ਗੱਲਾਂ ਚੱਲਦੀਆਂ, ਉਹ ਆਪ ਕਿਉਂ ਨਹੀਂ ਬੋਲ ਰਿਹਾ, ਉਹਦੇ ਵੱਲੋਂ ਕਿਉਂ ਨਹੀਂ ਇਹ ਗੱਲ ਕਲੀਅਰ ਕੀਤੀ ਜਾਂਦੀ, ਇਹ ਸਵਾਲਾਂ ਦਾ ਸਵਾਲ ਆ। ਵੈਸੇ ਇੰਨਾ ਪਤਾ ਲੱਗਾ ਜੀ ਕਿ ਅੱਜ ਯਾਨੀ ਕਿ ਤੀਹ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਣੀ ਹੈ। ਇਹਦੇ ਵਿੱਚ ਪੰਚਾਇਤੀ ਚੋਣਾਂ ਦੇ ਬਾਰੇ ਵੀ ਗੱਲਬਾਤ ਹੋਣੀ ਹੈ, ਸ਼ਾਇਦ ਇਹਦੇ ਵਿੱਚ ਸੁਨੀਲ ਜਾਖੜ ਹੋਰਾਂ ਦੇ ਮਸਲੇ ਤੇ ਵੀ ਚਰਚਾ ਹੋਵੇ। ਸੋ ਸੁਨੀਲ ਜਾਖੜ ਹੋਰੀ ਦੇ ਬਾਰੇ ਵੈਸੇ ਇਹ ਪਤਾ ਲੱਗਾ ਵੀ ਉਹ ਪਾਰਟੀ ਦੀ ਲੀਡਰਸ਼ਿਪ ਤੋਂ ਖੁਸ਼ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਇਹ ਜੋ ਲੱਗਦਾ ਸੀ ਵੀ ਭਾਈ ਬੀਜੇਪੀ ਦੇ ਵਿੱਚ ਆਹ ਵੀ ਹੋ ਸਕਦਾ, ਆਹ ਵੀ ਕਰ ਸਕਦੇ, ਆਹ ਵੀ ਕਰ ਸਕਦੇ, ਇਉਂ ਵੀ ਹੋ ਜਾਊਗਾ, ਇਉਂ ਵੀ ਹੋ ਜਾਊਗਾ, ਉਹ ਉਹਨਾਂ ਗੱਲਾਂ ਤੋਂ ਸੰਤੁਸ਼ਟ ਨਹੀਂ ਹੈ। ਜੋ ਕੁਝ ਉਹਨਾਂ ਨੇ ਸੋਚਿਆ ਸੀ ਉਵੇਂ ਹੋਇਆ ਨਹੀਂ। ਤੇ ਵੱਡੀ ਗੱਲ ਇਹ ਵੀ ਜਿਹੜੇ ਬੀਜੇਪੀ ਦੇ ਸੀਨੀਅਰ ਨੇਤਾ, ਜਿਹੜੇ ਕਿ ਟਕਸਾਲੀ ਨੇਤਾ ਕਈ ਕਈ ਦਹਾਕਿਆਂ ਤੋਂ ਬੀਜੇਪੀ ਦੇ ਵਿੱਚ, ਉਹ ਉਹਨਾਂ ਨੂੰ ਪ੍ਰਧਾਨ ਮੰਨ ਕੇ ਰਾਜ਼ੀ ਨਹੀਂ। ਉਹ ਇਸ ਕਰਕੇ ਨਹੀਂ ਪ੍ਰਧਾਨ ਮੰਨਦੇ ਵੀ ਤਾਂ ਕੱਲ੍ਹ ਆਏ ਆ ਕਾਂਗਰਸ ਨੂੰ ਛੱਡ ਕੇ ਤੇ ਆਉਣ ਸਾਰ ਪ੍ਰਧਾਨ ਬਣਾਤਾ। ਉਹ ਇਹ ਗੱਲ ਕਹਿੰਦੇ ਵੀ ਸਾਡੇ ਵਿੱਚ ਕਸੂਰ ਕੀ ਸੀ, ਅਸੀਂ ਤਾਂ ਕਦੇ ਕਿਤੇ ਬੂਥ ਲਾ ਲਿਆ, ਕਦੇ ਕਿਤੇ ਪ੍ਰਚਾਰ ਲਈ ਰੈਲੀ ਦਾ ਪ੍ਰਬੰਧ ਕਰਤਾ, ਕਦੇ ਕਿਤੇ ਕੁਛ ਕਰਤਾ, ਕਦੇ ਕਿਸੇ ਕੁਛ ਕਰਤਾ, ਅਸੀਂ ਇਹ ਗੱਲਾਂ ਕਰਨ ਜੋਗੇ ਰਹਿ ਗਏ ਤੇ ਪ੍ਰਧਾਨ ਇੱਕ ਨਵੇਂ ਬੰਦੇ ਨੂੰ ਲਿਆ ਕੇ ਬਣਾ ਦਿੱਤਾ ਗਿਆ। ਸੋ ਇਹਨਾਂ ਗੱਲਾਂ ਕਰਕੇ ਸੀਨੀਅਰਤਾ ਦੇ ਹਿਸਾਬ ਦੇ ਨਾਲ ਤੇ ਉਹਨਾਂ ਨੂੰ ਪ੍ਰਧਾਨ ਕਈ ਬੰਦੇ ਨਹੀਂ ਵੀ ਮੰਨਦੇ। ਸ਼ਾਇਦ ਇਹ ਵੀ ਇੱਕ ਕਾਰਨ ਹੋਵੇ ਵੀ ਭਾਈ ਜੇਕਰ ਪਾਰਟੀ ਨੇ ਮੇਰੀ ਮੰਨਣੀ ਹੀ ਨਹੀਂ, ਜੇਕਰ ਮੇਰੇ ਕਹਿਣੇ ਮੁਤਾਬਕ ਚੱਲਣਾ ਹੀ ਨਹੀਂ, ਜੇਕਰ ਮੇਰੇ ਕੋਲੇ ਤਾਕਤਾਂ ਮੁਕੰਮਲ ਹਨ ਹੀ ਨਹੀਂ, ਤੇ ਫਿਰ ਮੈਂ ਕਰਾਉਣਾ ਕੀ ਆ। ਸ਼ਾਇਦ ਇਹ ਵੀ ਇੱਕ ਕਾਰਨ ਹੋਵੇ ਵੀ ਭਾਈ ਉਹਨਾਂ ਦਾ ਹਾਲੇ ਤੱਕ ਕੋਈ ਬਹੁਤਾ ਪ੍ਰਭਾਵ ਨਹੀਂ ਬਣ ਸਕਿਆ। ਸੋ ਵੇਹਨੇ ਕੀ ਬਣਦਾ, ਅੱਜ ਸ਼ਾਇਦ ਆਥਣ ਤੱਕ ਕੋਈ ਖਬਰ ਆ ਜੇ ਵੀ ਜਾਖੜ ਸਾਹਿਬ ਦੇ ਬਾਬਤ ਆਹ ਗੱਲ ਹੋਈ ਤੇ ਆਹ ਨਹੀਂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਦੇ ਵੱਲੋਂ ਕਹਿੰਦੇ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਵੈਸੇ ਤਾਂ ਇਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ ਵੀ ਅੰਮ੍ਰਿਤਪਾਲ ਸਿੰਘ ਤਾਂ ਆਪ ਆਜ਼ਾਦ ਤੌਰ ਤੇ ਚੋਣ ਜਿੱਤਿਆ ਤੇ ਉਹਨਾਂ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਜੀ ਇੱਕ ਆਪਦੀ ਨਵੀਂ ਪਾਰਟੀ ਬਣਾਉਣ ਲੱਗੇ, ਖੇਤਰੀ ਪਾਰਟੀ ਬਣਾਵਾਂਗੇ। ਹਾਲਾਂਕਿ ਉਹਨਾਂ ਨੇ ਕੱਲ੍ਹ ਜਦੋਂ ਦਰਬਾਰ ਸਾਹਿਬ ਮੱਥਾ ਟੇਕਿਆ, ਉਸ ਤੋਂ ਬਾਅਦ ਉਹਨਾਂ ਨੇ ਇਹ ਨਹੀਂ ਗੱਲ ਕਹੀ ਵੀ ਭਾਈ ਸਾਡੀ ਪਾਰਟੀ ਦਾ ਨਾਂ ਆਹ ਹੋਊਗਾ। ਉਹ ਕਹਿੰਦੇ ਜੀ ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲਦ ਅਸੀਂ ਇੱਕ ਨਵੀਂ ਖੇਤਰੀ ਪਾਰਟੀ ਦਾ ਗਠਨ ਕਰਾਂਗੇ। ਉਹ ਕਹਿੰਦੇ ਜੀ ਅਸੀਂ ਉਸ ਪਾਰਟੀ ਦੇ ਵਿੱਚ ਲੋਕਾਂ ਨੂੰ ਨਾਲ ਜੋੜਾਂਗੇ ਤੇ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ Punjab ਦੇ ਵਿੱਚ ਲੜਾਂਗੇ। ਉਹਨਾਂ ਨੇ ਆਹ ਗੱਲਾਂ ਕਹੀਆਂ। ਦੂਜੀ ਗੱਲ ਇਹ ਹੈ ਵੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਪਾਲ ਸਿੰਘ ਦੀ ਦਸਤਾਰ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਰਦਾਸ ਸੰਬੰਧੀ ਰੱਖੇ ਸਮਾਗਮ ਉਪਰੰਤ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਗੱਲ ਕਹੀ ਹੈ ਕਿ Punjab ਆਰਥਿਕ, ਧਾਰਮਿਕ ਤੇ ਸਮਾਜਿਕ ਪੱਧਰ ਤੇ ਲਗਾਤਾਰ ਪਿੱਛੇ ਜਾ ਰਹੇ ਆ, ਧੱਕਾ ਹੋ ਰਿਹਾ Punjab ਨਾਲ। ਉਹਨਾਂ ਨੇ ਵੀ ਗੱਲ ਕਹੀ ਹੈ ਕਿ ਭਗਵੰਤ ਮਾਨ ਦਿੱਲੀ ਦੀ ਕਠਪੁਤਲੀ ਬਣੇ ਆ ਤੇ ਦੂਜੀਆਂ ਸਾਰੀਆਂ ਸਿਆਸੀ ਧਿਰਾਂ ਨੇ ਵੀ Punjab ਦੇ ਹਿੱਤਾਂ ਦੀ ਪਰਵਾਹ ਨਹੀਂ ਕੀਤੀ। ਜੇਲ੍ਹਾਂ ਦੇ ਵਿੱਚ ਬੰਦੀ ਸਿੱਖਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਨੌਜਵਾਨਾਂ ਤੇ ਜ਼ਬਰ ਜ਼ੁਲਮ ਹੋ ਰਿਹਾ। ਉਹਨਾਂ ਨੇ ਕਿਹਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਦੌਰਾਨ ਮਸ਼ਵਰਾ ਕਰਕੇ ਤੇ ਖੇਤਰੀ ਪਾਰਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਤੇ ਬਹੁਤ ਜਲਦ ਅਸੀਂ ਇਸ ਪਾਰਟੀ ਦਾ ਐਲਾਨ ਕਰ ਦਿਆਂਗੇ। ਸੋ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਉੱਠਿਆ ਕਿ ਭਾਈ ਬੰਦੇ ਆਜ਼ਾਦ ਜਿੱਤ ਕੇ ਤੇ ਪਾਰਟੀ ਬਣਾਉਣ ਦੇ ਲਈ ਔਲਦੇ ਕਿਉਂ ਆ? ਕਿਉਂਕਿ ਜੇਕਰ ਕੋਈ ਪਾਰਟੀਆਂ ਚੰਗੀਆਂ ਹੁੰਦੀਆਂ ਤੇ ਜਾਂ ਫਿਰ ਆਪਾਂ ਉਦੋਂ ਹੀ ਬਣਾਉਂਦੇ, ਜਾਂ ਫਿਰ ਆਪਾਂ ਉਦੋਂ ਇਸ ਕਰਕੇ ਨਹੀਂ ਬਣਾਈ ਵੀ ਭਾਈ ਸਮਾਂ ਘੱਟ ਸੀ। ਪਰ ਹੁਣ ਜਿਹੜੀ ਪਾਰਟੀ ਬਣਾਉਣੀ ਆ, ਇਹਦੇ ਬਾਰੇ ਤਾਂ ਸਰਬਜੀਤ ਸਿੰਘ ਖਾਲਸਾ ਨੇ ਵੀ ਕਈ ਵਾਰੀ ਪਹਿਲਾਂ ਹੀ ਗੱਲ ਕਹੀ ਆ। ਉਹਨੇ ਬੜੀ ਵਾਰੀ ਇਹ ਗੱਲ ਕਹੀ ਹੈ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਮਸ਼ਵਰਾ ਕਰਕੇ ਤੇ ਇੱਕ ਖੇਤਰੀ ਪਾਰਟੀ ਬਣਾਵਾਂਗੇ। ਉਹਨਾਂ ਨੇ ਇੱਕ ਵਾਰੀ ਇਹ ਗੱਲ ਕਹੀ ਸੀ ਕਿ ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਆਗੂ ਆ, ਉਹ ਵੀ ਸਾਡੇ ਸੰਪਰਕ ਦੇ ਵਿੱਚ ਆ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਜਿਹੜਾ ਨਵੀਂ ਪਾਰਟੀ ਬਣੂਗੀ ਤੇ ਉਹਦੇ ਨਾਲ ਬੀਜੇਪੀ ਦੀ ਗੰਢ ਸੰਢ ਅੰਦਰ ਖਾਤੇ ਹੋਊਗੀ। ਸੋ ਇਸ ਤਰੀਕੇ ਦੀਆਂ ਚਰਚਾਵਾਂ ਚੱਲਦੀਆਂ। ਵੇਹਨੇ ਆ ਭਾਈ ਪਾਰਟੀ ਕਦੋਂ ਸਾਹਮਣੇ ਆਉਂਦੀ ਆ, ਇਹ ਪਾਰਟੀ ਕੀ ਕਰਦੀ ਆ, ਇਹ ਪਾਰਟੀ ਦਾ ਕੀ ਪ੍ਰਭਾਵ ਹੁੰਦਾ। ਪਰ ਅਗਲੇ ਸਾਲ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣਗੀਆਂ ਤੇ ਇਹਦੇ ਮੱਦੇਨਜ਼ਰ ਹੁਣ ਕਈ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਅੰਦਰ ਖਾਤੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉੱਧਰ ਸਰਪੰਚੀ ਚੋਣਾਂ ਦਾ ਦੰਗਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਜੀ, ਤਿਆਰੀਆਂ ਪੂਰੀਆਂ ਜ਼ੋਰਾਂ ਤੇ ਨੇ।
ਹਾਂ ਬਿਲਕੁਲ ਜੀ, ਸਰਪੰਚੀ ਚੋਣਾਂ ਜਿਹੜੀਆਂ ਉਹ ਪੰਦਰਾਂ ਅਕਤੂਬਰ ਨੂੰ ਹੋਣੀਆਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁਣ ਤੱਕ ਸਰਬਸੰਮਤੀ ਹੋ ਚੁੱਕੀ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਵੀ ਸ਼ਾਇਦ ਕਈ ਦਰਜਨਾਂ ਦੇ ਹਿਸਾਬ ਦੇ ਨਾਲ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ ਆ ਤੇ ਬੜੇ ਪਿੰਡਾਂ ਦੇ ਵਿੱਚ ਮੁਕਾਬਲੇ ਤਿੱਖੇ ਹੋਣੇ ਆ। ਮੈਂ ਕੱਲ੍ਹ ਇੱਕ ਸੱਜਣ ਨੂੰ ਮਿਲਿਆ, ਉਹ ਮੈਨੂੰ ਕਹਿੰਦਾ ਜੀ ਸਾਡੇ ਪਿੰਡ ਦੇ ਵਿੱਚ ਸਰਪੰਚੀ ਦੇ ਲਈ ਸਰਬਸੰਮਤੀ ਨਹੀਂ ਕਦੇ ਹੁੰਦੀ, ਸਾਡੇ ਤਾਂ ਮੁਕਾਬਲਾ ਹੀ ਹੋਊਗਾ, ਠੋਕ ਵਜਾ ਕੇ ਪੈਸੇ ਲੱਗਣਗੇ। ਸੋ ਕਹਿੰਦਾ ਵੀ ਬੜਾ ਕਰੜਾ ਮੁਕਾਬਲਾ ਹੋਊਗਾ। ਮਤਲਬ ਇਹ ਹੈ ਵੀ ਕਈ ਪਿੰਡਾਂ ਦੇ ਵਿੱਚ ਤਾਂ ਮੁਕਾਬਲਾ ਹੀ ਹੋਊਗਾ ਤੇ ਕਈ ਪਿੰਡਾਂ ਦੇ ਵਿੱਚ ਸੂਝਵਾਨ ਲੋਕਾਂ ਨੇ ਭਾਈ ਸਰਬਸੰਮਤੀ ਨਾਲ ਬੰਦਾ ਚੁਣ ਲਿਆ। ਗੱਲ ਇਹ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਚਾਰ ਅਕਤੂਬਰ ਤੱਕ ਤੇ ਪੰਦਰਾਂ ਅਕਤੂਬਰ ਨੂੰ ਵੋਟਾਂ ਪੈ ਜਾਣਗੀਆਂ, ਗਿਆਰਾਂ ਦਿਨਾਂ ਬਾਅਦ, ਮਤਲਬ ਚਾਰ ਤੋਂ ਬਾਅਦ। ਤੇ ਬਹੁਤ ਸਾਰੀਆਂ ਥਾਵਾਂ ਤੇ ਇਹ ਵੀ ਖਬਰਾਂ ਆਉਂਦੀਆਂ ਵੀ ਭਾਈ ਉੱਥੇ ਲੋਕ ਪਰੇਸ਼ਾਨ ਬਹੁਤ ਹੋਏ ਆ, ਕਿਉਂਕਿ ਐਨ ਮੌਕੇ ਤੱਕ ਤਾਂ ਪਿੰਡਾਂ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਲੱਗਾ ਵੀ ਸਾਡਾ ਪਿੰਡ ਰਾਖਵਾਂਕਰਨ ਦੇ ਵਿੱਚ ਆ ਗਿਆ ਜਾਂ ਸਾਡਾ ਪਿੰਡ ਜਨਰਲ ਕੈਟਾਗਰੀ ਦੇ ਵਿੱਚ ਆ, ਸਾਡੇ ਪਿੰਡ ਦੇ ਵਿੱਚ ਔਰਤ ਚੋਣ ਲੜ ਸਕਦੀ ਆ ਜਾਂ ਸਾਡੇ ਪਿੰਡ ਵਿੱਚ ਬੰਦਾ ਹੀ ਚੋਣ ਲੜ ਸਕਦਾ। ਸੋ ਐਤਕੀ ਬਹੁਤ ਸਾਰੀਆਂ ਜਿਹੜੀਆਂ ਊਣਤਾਈਆਂ, ਬਹੁਤ ਸਾਰੀਆਂ ਕਮੀਆਂ ਲੋਕਾਂ ਨੂੰ ਹੁਣ ਤੱਕ ਦੇਖਣ ਨੂੰ ਮਿਲੀਆਂ। ਪਰ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਐਤਕੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਕਈ ਤਰ੍ਹਾਂ ਦੇ ਰੰਗ ਢੰਗ ਦੇਖਣ ਨੂੰ ਮਿਲਣਗੇ।
ਉਹਦੇ ਵਿੱਚ ਇੱਕ ਇਹ ਵੀ ਆ ਵੀ ਹੁਣ ਬੋਲੀ ਲਾ ਕੇ ਵੀ ਸਰਪੰਚੀ ਮਿਲਣ ਲੱਗ ਪਈ ਆ। ਇੱਧਰ ਕੋਟਲੀ ਅਬਲੂ ਪਿੰਡ ਆ ਮੁਕਤਸਰ ਦੇ ਲਾਗੇ, ਚੀਦਿਆਂ ਵਾਲੀ ਪਿੰਡ ਆ, ਉੱਥੇ ਚੀਦਿਆਂ ਵਾਲੀ ਪਿੰਡ ਦੇ ਵਿੱਚ ਬੋਲੀ ਲਾ ਕੇ ਤੇ ਫਿਰ ਉੱਥੇ ਸਰਪੰਚੀ ਮਿਲੀ ਆ। ਸਾਢੇ ਪੈਂਤੀ ਲੱਖ ਰੁਪਏ ਦੀ ਬੋਲੀ ਲੱਗੀ ਆ ਤੇ ਉੱਥੋਂ ਦਾ ਸਰਪੰਚ ਫੇਰ ਚੁਣਿਆ ਗਿਆ। ਇਹ ਚਲੋ ਆਪਾਂ ਇੱਕ ਗੱਲ ਚੰਗੀ ਮੰਨ ਲਈਏ ਵੀ ਚਲੋ ਯਾਰ ਜਿਹਦੇ ਕੋਲੇ ਪੈਸੇ ਹੈਗੇ ਆ ਤੇ ਉਹਨੇ ਪਿੰਡ ਦੇ ਵਿਕਾਸ ਦੇ ਲਈ ਪੈਸੇ ਦੇ ਕੇ ਤੇ ਫਿਰ ਉਹਨੇ ਆ ਸਰਪੰਚੀ ਲਈ ਆ। ਪਰ ਇਹਦਾ ਮਾੜਾ ਪੱਖ ਇਹ ਆ ਵੀ ਸਰਪੰਚੀ ਦੀ ਬੋਲੀ ਹੀ ਉਹ ਬੰਦਾ ਦੇ ਸਕੂ ਜਿਹੜਾ ਪੈਸੇ ਵਾਲਾ, ਉੱਦਾਂ ਬੰਦੇ ਨੇ ਕੋਈ ਬੋਲੀ ਨਹੀਂ ਦੇ ਸਕਣੀ ਗੀ। ਇੱਕ ਇਹਦਾ ਮਤਲਬ ਇਹ ਵੀ ਆ। ਸੋ ਵੇਹਨੇ ਭਾਈ ਕੀ ਬਣਦਾ ਉਹਦੇ ਦਿਨਾਂ ਦੇ ਵਿੱਚ। ਪਰ ਗੱਲ ਇਹ ਜੀ, ਸਰਪੰਚੀ ਚੋਣਾਂ ਦੇ ਵਿੱਚ ਹਿੱਸਾ ਲੈਣ ਵਾਲੇ ਲੋਕ ਬੜੇ ਸਰਗਰਮ ਆ। ਲਗਾਤਾਰ ਖਬਰਾਂ ਆ ਰਹੀਆਂ ਵੀ ਆਹ ਵੀ ਹੋ ਗਿਆ, ਹੁਣ ਆਹ ਵੀ ਹੋ ਜਾਣਾ, ਆਹ ਵੀ ਹੋ ਜਾਣਾ। ਸੋ ਦੇਖਦੇ ਕੀ ਬਣਦਾ, ਪਰ ਮੈਨੂੰ ਲੱਗਦਾ ਵੀ ਐਤਕੀ ਸਰਬਸੰਮਤੀਆਂ ਦੇ ਵੱਲ ਵੀ ਲੋਕਾਂ ਦਾ ਕਾਫੀ ਧਿਆਨ ਹੈਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਬੀਬੀ ਜਗੀਰ ਕੌਰ ਹੋਰਾਂ ਨੂੰ ਨੋਟਿਸ ਜਾਰੀ ਹੋਇਆ ਤੇ ਕਹਿੰਦੇ ਇਸ ਗੱਲ ਤੋਂ ਕਾਫੀ ਜ਼ਿਆਦਾ ਖਫਾ ਨੇ, ਕਾਫੀ ਜ਼ਿਆਦਾ ਭੜਕੇ ਹੋਏ ਨੇ ਬਾਗੀ ਅਕਾਲੀ।
ਹਾਂ ਬਿਲਕੁਲ ਜੀ, ਬੀਬੀ ਜਗੀਰ ਕੌਰ ਦੇ ਨਾ ਅਸਲ 'ਚ ਜਿਹੜੀ ਸ਼ਿਕਾਇਤ ਕਿਸੇ ਨੇ ਕੀਤੀ ਆ, ਉਹ ਮੈਨੂੰ ਇਹ ਤਾਂ ਨਹੀਂ ਪਤਾ ਵੀ ਬੰਦੇ ਕਿਹੜੇ ਨੇ ਕੀਤੀ ਆ, ਪਰ ਉਹ ਸ਼ਿਕਾਇਤਕਰਤਾ ਨੇ ਇਹ ਗੱਲ ਕਹੀ ਆ ਕਿ ਬੀਬੀ ਜਗੀਰ ਕੌਰ ਇੱਕ ਤਾਂ ਰੋਮਾਂ ਦੀ ਬੇਅਦਬੀ ਕਰਦੇ ਆ ਤੇ ਦੂਜਾ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ ਇਹਨਾਂ ਦਾ ਧੀ ਦਾ ਮਾਮਲਾ ਸੀ, ਇਹਨਾਂ ਨੇ ਕਤਲ ਕੀਤਾ ਸੀ, ਇਹਨਾਂ ਨੇ ਕਤਲ ਕਰਵਾਇਆ ਸੀ, ਕੁਛ ਇੱਦਾਂ ਦੀਆਂ ਗੱਲਾਂ। ਸੋ ਇਸ ਗੱਲ ਦੇ ਉੱਤੇ ਉਹਨਾਂ ਨੂੰ ਸੱਤ ਦਿਨ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਤੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਗਿਆ ਬੀਬੀ ਜਗੀਰ ਕੌਰ ਨੂੰ। ਹੁਣ ਇਸ ਗੱਲ ਦੇ ਉੱਤੇ ਜਿਹੜੇ ਉਹਨਾਂ ਦੇ ਸਾਥੀ ਨੇ, ਜਿਹੜੇ ਬਗਾ- ਬ- ਬਾਗੀ ਅਕਾਲੀ ਨੇ, ਉਹ ਭੜਕੇ ਆ। ਉਹਨਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਿ ਆਪਾਂ ਜਾਣਦੇ ਆ ਕਿ ਇਸ ਵੇਲੇ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ ਤੇ ਬਗਾਵਤ ਕਰਨ ਵਾਲੇ ਅਕਾਲੀ ਆਗੂਆਂ ਦੀ ਅਗਵਾਈ ਕਰਦੇ ਆ, ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਆ ਕਿ ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਸਿਆਸਤ ਦੇ ਵਿੱਚ ਨਹੀਂ ਪੈਣਾ ਚਾਹੀਦਾ। ਉਹ ਕਹਿੰਦੇ ਦੇਖੋ ਜੀ, ਜਿਹੜਾ ਇਹ ਕੇਸ ਆ, ਉਹ ਜਿਹੜਾ ਧੀ ਵਾਲਾ ਮਸਲਾ ਜਾਂ ਕੋਈ ਵੀ ਹੋਰ ਆ, ਉਹ ਤਾਂ ਕਹਿੰਦੇ ਇਹਦੇ ਵਿੱਚੋਂ ਹਾਈ ਕੋਰਟ ਚੋਂ ਬਰੀ ਵੀ ਹੋ ਗਏ ਤੇ ਉਸ ਤੋਂ ਬਾਅਦ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਬਣੇ ਹੋਏ ਆ। ਉਹ ਕਹਿੰਦੇ ਵੀ ਜਾਣਬੁੱਝ ਕੇ ਇਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਕਰਕੇ ਅਕਾਲ ਤਖਤ ਸਾਹਿਬ ਦੀ ਬਹੁਤ ਉੱਚੀ ਤੇ ਸੁੱਚੀ ਮਰਿਆਦਾ, ਜਿਹਦੇ ਕਰਕੇ ਲੋਕਾਂ ਦੇ ਮਨਾਂ ਵਿੱਚ ਇਹਦੇ ਬਾਰੇ ਸਵਾਲ ਪੈਦਾ ਹੋਣ। ਉਹ ਕਹਿੰਦੇ ਜੀ ਅੰਤਰਿਮ ਕਮੇਟੀ ਮੀਟਿੰਗ ਦੇ ਵਿੱਚ ਪੇਸ਼ ਕੀਤੇ ਗਏ ਇਤਿਹਾਸਕ ਮਤੇ ਨੂੰ ਅਸੀਂ ਲਾਗੂ ਕਰਨ ਦੀ ਮੰਗ ਕਰਦੇ ਹਾਂ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਸ਼ਿਕਾਇਤਾਂ ਇਹ ਸਿਆਸਤ ਤੋਂ ਪ੍ਰੇਰਿਤ ਆ, ਸਿਆਸਤ ਤੋਂ ਪ੍ਰੇਰਿਤ ਆ। Punjab ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਵੀਹ ਸੌ ਅਠਾਰਾਂ ਦੇ ਵਿੱਚ ਬੇਕਸੂਰ ਮੰਨ ਕੇ ਬਰੀ ਕੀਤਾ ਜਾ ਚੁੱਕਿਆ ਤੇ ਹੁਣ ਕੁਝ ਅਕਾਲੀ ਆਗੂਆਂ ਦੇ ਵੱਲੋਂ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਨਿੰਦਣਯੋਗ ਆ। ਤੇ ਇੱਥੇ jalandhar ਦੇ ਵਿੱਚ ਸੁੱਚਾ ਸਿੰਘ ਛੋਟੇਪੁਰ, ਅਮਰਜੀਤ ਸਿੰਘ ਕਿਸ਼ਨਪੁਰਾ, ਬੀਬੀ ਸੁਰਿੰਦਰ ਕੌਰ ਤੇ ਅਵਨੀਤ ਕੌਰ, ਇਹ ਉਹਨਾਂ ਦੇ ਨਾਲ ਸੀਗੇ ਵਡਾਲਾ ਹੋਰਾਂ ਦੇ। ਤੇ ਵਡਾਲਾ ਹੋਰਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਸਾਜ਼ਿਸ਼ ਦੇ ਤਹਿਤ ਬੀਬੀ ਜਗੀਰ ਕੌਰ ਦੇ ਖਿਲਾਫ ਸ਼ਿਕਾਇਤਾਂ ਦਿੱਤੀਆਂ ਗਈਆਂ, ਇਹ ਵੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਜੀ ਕਿ ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ, ਅਸੀਂ ਸਹੀ ਸਾਬਤ ਹੋਵਾਂਗੇ, ਬੀਬੀ ਜਗੀਰ ਕੌਰ ਦੇ ਨਾਲ ਕਿਸੇ ਵੀ ਕਿਸਮ ਦੀ ਜ਼ਿਆਦਤੀ ਨਹੀਂ ਹੋਣ ਦੇਵਾਂਗੇ। ਤੇ ਉਹਨਾਂ ਨੇ ਕਿਹਾ ਜੀ ਅਸੀਂ ਸਾਰੇ ਨਾਲ ਖੜੇ ਹਾਂ ਉਹਨਾਂ ਦੇ।
ਜੀ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਡੇਰਾ ਮੁਖੀ ਦੀ। ਕਹਿੰਦੇ ਕਿ ਵੀਹ ਦਿਨਾਂ ਦੇ ਲਈ ਜੇਲ੍ਹ ਚੋਂ ਬਾਹਰ ਆਉਣ ਦੇ ਲਈ ਛੁੱਟੀ ਫਿਰ ਤੋਂ ਮੰਗ ਲਈ ਹੈ ਜੀ ਡੇਰਾ ਮੁਖੀ ਨੇ।
ਬਿਲਕੁਲ ਜੀ ਬਿਲਕੁਲ, ਹਾਲੇ ਮੈਂ ਕੱਲ੍ਹ ਹੀ ਰਿਪੋਰਟ ਪੜ੍ਹ ਕੇ ਹਟਿਆ ਵੀ ਤੇਰਾਂ ਅਗਸਤ ਨੂੰ ਗੁਰਮੀਤ ਰਾਮ ਰਹੀਮ ਨੂੰ, ਯਾਨੀ ਕਿ ਪਿਛਲੇ ਮਹੀਨੇ ਦੀ ਗੱਲ ਆ, ਤੇਰਾਂ ਅਗਸਤ ਨੂੰ ਉਹਨੂੰ ਇੱਕੀ ਦਿਨ ਦੀ ਪੈਰੋਲ ਮਿਲੀ ਸੀ ਤੇ ਇੱਕੀ ਦਿਨ ਕੱਟ ਕੇ ਉਹ ਤੇ ਅੰਦਰ ਗਿਆ ਤੇ ਵੀਹ ਦਿਨ ਦੀ ਪੈਰੋਲ ਉਹਨੇ ਫੇਰ ਮੰਗ ਲਈ ਆ। ਹੁਣ ਪਤਾ ਲੱਗਾ ਜੀ ਕਿ ਉਹਨੇ ਵੀਹ ਦਿਨ ਦੀ ਪੈਰੋਲ ਦੀ ਜਿਹੜੀ ਚਿੱਠੀ ਆ ਉਹ ਦਿੱਤੀ ਹੈਗੀ ਜੀ ਜੇਲ੍ਹ ਪ੍ਰਸ਼ਾਸਨ ਨੂੰ। ਜੇਲ੍ਹ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਸਰਕਾਰ ਨੂੰ, ਸਰਕਾਰ ਨੇ ਚੋਣ ਅਧਿਕਾਰੀ ਨੂੰ ਜਾਣਕਾਰੀ ਦਿੱਤੀ ਆ। ਚੋਣ ਅਧਿਕਾਰੀ ਨੇ ਜਿਹੜੀ ਹੈਗੀ ਸਰਕਾਰ ਹਰਿਆਣੇ ਦੀ ਉਹਨੂੰ ਕੁਝ ਕੁ ਸਵਾਲ ਪੁੱਛੇ ਆ ਵੀ ਭਾਈ ਕੀ ਕਾਰਨ ਆ, ਕਿਉਂ ਮੰਗਣੀ ਛੁੱਟੀ, ਕਾਹਤੋਂ ਦੇਣੀ ਛੁੱਟੀ। ਸੋ ਮਤਲਬ ਕਹਿਣ ਦਾ ਇਹ ਆ ਵੀ ਗੁਰਮੀਤ ਰਾਮ ਰਹੀਮ ਦੇ ਮਾਮਲੇ ਦੇ ਉੱਤੇ ਇੱਕ ਮਜ਼ਾਕ ਹੀ ਹੈ ਇਹ ਵੀ ਭਾਈ ਤੇਰਾਂ ਅਗਸਤ ਨੂੰ ਬੰਦਾ ਬਾਹਰ ਆਇਆ ਇੱਕੀ ਦਿਨ ਦੇ ਲਈ, ਇੱਕੀ ਦਿਨ ਲਾ ਕੇ ਅੰਦਰ ਗਿਆ ਤੇ ਵੀਹ ਦਿਨ ਦੇ ਲਈ ਉਹ ਬਾਹਰ ਫੇਰ ਆਉਣਾ ਚਾਹੁੰਦਾ। ਸੋ ਇਸ ਗੱਲ ਦੇ ਉੱਤੇ ਪਹਿਲਾਂ ਵੀ ਰੌਲਾ ਪੈਂਦਾ ਹੁੰਦਾ, ਇਸ ਗੱਲ ਦੇ ਉੱਤੇ ਰੌਲਾ ਹੁਣ ਵੀ ਪੈ ਜਾਣਾ। ਪਰ ਅਗਲੀ ਗੱਲ ਇਹ ਹੈ ਵੀ ਇਸ ਵੇਲੇ ਗੁਰਮੀਤ ਰਾਮ ਰਹੀਮ ਜੇਕਰ ਬਾਹਰ ਆਉਂਦਾ ਤਾਂ ਕਹਿੰਦੇ ਵੀ ਛੱਤੀ ਸੀਟਾਂ ਦੇ ਉੱਤੇ ਅਸਰ ਪੈਂਦਾ ਹਰਿਆਣੇ ਦੇ ਵਿੱਚ, ਲਗਭਗ ਛੱਤੀ ਸੀਟਾਂ ਦੇ ਉੱਤੇ ਵੀ ਭਾਈ ਜਿਹੜੇ ਜਿਹੜੇ ਪ੍ਰੇਮੀ ਆ ਉਹ ਸੀਟਾਂ ਦੇ ਉੱਤੇ ਉਹ ਸ਼ਾਇਦ ਖੁਸ਼ ਹੋ ਕੇ ਤੇ ਬਾਬੇ ਦੇ ਨਾਂ ਦੇ ਉੱਤੇ ਵੋਟਾਂ ਪਾ ਦੇਣ ਬੀਜੇਪੀ ਨੂੰ। ਪਰ ਗੱਲ ਇਹ ਜੀ ਕਿ ਇਹ ਸਾਡਾ ਕਾਨੂੰਨ ਕੈਸਾ, ਜਦ ਕਿ ਗੁਰਮੀਤ ਰਾਮ ਰਹੀਮ ਇਹ ਗੱਲ ਕਹਿੰਦਾ ਵੀ ਮੈਂ ਤਾਂ ਨਿਯਮਾਂ ਦੇ ਮੁਤਾਬਕ ਜੋ ਮੇਰੇ ਅਧਿਕਾਰ ਖੇਤਰ ਦੇ ਵਿੱਚ ਆ ਉਹ ਮੰਗ ਰਿਹਾ, ਮੈਂ ਕੋਈ ਵੈਸੇ ਅਲੱਗ ਚੀਜ਼ ਨਹੀਂ ਮੰਗ ਰਿਹਾ। ਜੇ ਕਿਸੇ ਦਾ ਹੋਰ ਵੀ ਕਿਰਦਾਰ ਚੰਗਾ ਤੇ ਜੇਕਰ ਉਹ ਵੀ ਇਸ ਪੈਰੋਲ ਦੀ ਲੈਣ ਦਾ ਹੱਕਦਾਰ ਆ ਤੇ ਭਾਈ ਉਹਨੂੰ ਵੀ ਲੈਣੀ ਚਾਹੀਦੀ ਹੈ ਪੈਰੋਲ। ਪਰ ਉਸ ਤੋਂ ਅਗਲੀ ਗੱਲ ਹੈ ਵੀ ਜੇ ਆਪਾਂ ਦੇਖੀਏ ਵੀ ਕੀ ਆਉਂਦੇ ਸਮੇਂ ਦੇ ਵਿੱਚ ਤੇ ਗੁਰਮੀਤ ਰਾਮ ਰਹੀਮ ਸੱਚਮੁੱਚ ਵੋਟਾਂ ਦੇ ਲਈ ਅਸਰਦਾਰ ਆ, Punjab ਦੇ ਵਿੱਚ ਤਾਂ ਅਸਰਦਾਰ ਨਹੀਂ ਸਾਬਤ ਹੋਇਆ ਕਦੇ ਵੀ ਲੰਮੇ ਸਮੇਂ ਤੋਂ, ਕਿਉਂਕਿ ਆਪਾਂ ਜਾਣਦੇ ਹਾਂ ਵੀ ਉਸ ਬੰਦੇ ਦੇ ਕਰਕੇ ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਤੇ ਬੀਜੇਪੀ ਨੂੰ ਜਾਂ ਅਕਾਲੀ ਦਲ ਨੂੰ ਵੋਟਾਂ ਨਹੀਂ ਪਈਆਂ, ਤੇ ਆਮ ਆਦਮੀ ਪਾਰਟੀ ਡੇਰੇ ਤੇ ਸਰਸੇ ਤੇ ਗਈ ਵੀ ਨਹੀਂ। ਸੋ Punjab ਦੇ ਵਿੱਚ ਤਾਂ ਗੁਰਮੀਤ ਰਾਮ ਰਹੀਮ ਦਾ ਵੋਟ ਬੈਂਕ ਬੇਅਸਰ ਸਾਬਤ ਹੋਇਆ ਤੇ ਹੁਣ ਉਧਰਲੇ ਪਾਸੇ ਕੋਈ ਅਸਰਦਾਰ ਸਾਬਤ ਹੋ ਜੇ ਤਾਂ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਜੀ।
ਜੀ ਟਹਿਣਾ ਸਾਹਿਬ, ਹਾਕੀ ਖਿਡਾਰੀ ਜਰਮਨਪ੍ਰੀਤ ਸਿੰਘ ਕਹਿੰਦੇ ਪੰਜ ਲੱਖ ਦਾ ਇਨਾਮ ਦਿੱਤਾ ਗਿਆ ਹੈ ਜੀ ਇਸ ਮੁੰਡੇ ਨੂੰ।
ਹਾਂ ਬਿਲਕੁਲ ਜੀ, ਹਾਕੀ ਖਿਡਾਰੀ ਨੂੰ ਪੰਜ ਲੱਖ ਦਾ ਇਨਾਮ ਦਿੱਤਾ ਗਿਆ। ਮੈਨੂੰ ਵਧੀਆ ਗੱਲ ਲੱਗੀ ਇਹ, ਕਿਉਂਕਿ ਆਪਾਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੇ ਇਸ ਮੁੰਡੇ ਜਰਮਨਪ੍ਰੀਤ ਸਿੰਘ ਦੇ ਵੱਲੋਂ ਤੇ ਐਤਕੀ ਪੈਰਿਸ ਓਲੰਪਿਕ ਦੇ ਵਿੱਚ ਜਲਵਾ ਪੇਸ਼ ਕੀਤਾ ਗਿਆ। ਆਪਾਂ ਜਾਣਦੇ ਕਿ ਉਸ ਬੰਦੇ ਦੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਖੇਡਿਆ ਗਿਆ, ਉਹ ਸਾਬਤ ਸੂਰਤ ਰੂਪ ਦੇ ਵਿੱਚ ਉਹਦੇ ਦਾੜੇ ਦਾ ਪ੍ਰਕਾਸ਼ ਕੀਤਾ ਹੋਇਆ। ਸੋ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਹਿਲਾਂ ਵੀ ਗੱਲ ਕਹੀ ਗਈ ਸੀ ਕਿ ਅਸੀਂ ਇਸ ਖਿਡਾਰੀ ਨੂੰ ਆਪਣੇ ਤੌਰ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਤੌਰ ਦੇ ਉੱਤੇ ਸਨਮਾਨਿਤ ਕਰਾਂਗੇ। ਪੰਜ ਲੱਖ ਰੁਪਏ ਦਾ ਉਹਨੂੰ ਸਨਮਾਨ ਦਿੱਤਾ ਗਿਆ। ਚਲੋ ਬਹੁਤ ਵਧੀਆ ਗੱਲ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਇੱਕ ਹੋਰ ਮੁੰਡਾ ਜਿਹੜਾ ਕਿ ਅੰਬਾਲਾ ਤੋਂ, ਮੇਰਾ ਖਿਆਲ ਆ ਉਹਦਾ ਨਾਂ ਅਮਰਪ੍ਰੀਤ ਸਿੰਘ ਆ ਸ਼ਾਇਦ, ਉਹ ਅੰਬਾਲਾ ਤੋਂ ਦੌੜ ਕੇ ਤੇ ਦਰਬਾਰ ਸਾਹਿਬ ਦੇ ਵਿੱਚ ਪਹੁੰਚਿਆ। ਪੰਦਰਾਂ ਸੋਲਾਂ ਦਿਨ ਉਹਨੂੰ ਲੱਗੇ ਆ ਦੌੜ ਕੇ ਪਹੁੰਚਣ ਦੇ ਉੱਤੇ। ਅੰਬਾਲੇ ਤੋਂ ਦੌੜਿਆ ਤੇ ਹੌਲੀ ਹੌਲੀ ਦੌੜਦਾ ਦੌੜਦਾ ਉਹ ਦਰਬਾਰ ਸਾਹਿਬ ਪਹੁੰਚ ਗਿਆ ਤੇ ਉਹਨੂੰ ਸ਼੍ਰੋਮਣੀ ਕਮੇਟੀ ਨੇ ਇੱਕ ਲੱਖ ਰੁਪਈਏ ਦਾ ਸਨਮਾਨ ਦਿੱਤਾ। ਸੋ ਇਹਨਾਂ ਦੇ ਲਈ ਹੌਸਲਾ ਅਫਜ਼ਾਈ ਦਾ ਜਿਹੜਾ ਇਹ ਸਨਮਾਨ ਹੈਗਾ, ਵਧੀਆ ਗੱਲ ਆ, ਇੱਦਾਂ ਸਨਮਾਨ ਸ਼੍ਰੋਮਣੀ ਕਮੇਟੀ ਨੂੰ ਕਰਨੇ ਚਾਹੀਦੇ ਆ, ਤਾਂ ਜੋ ਬੰਦੇ ਦੇ ਵਿੱਚ ਜੋਸ਼, ਤਾਂ ਜੋ ਬੰਦੇ ਦੇ ਵਿੱਚ ਭਾਵਨਾ ਜਿਹੜੀ ਉਹ ਪੂਰੀ ਤਰ੍ਹਾਂ ਬਰਕਰਾਰ ਰਹੇ ਜੀ।
ਬਿਲਕੁਲ ਸਹੀ। ਟਹਿਣਾ ਸਾਹਿਬ, ਕਠੂਆ ਦੇ ਵਿੱਚ ਮੱਲਿਕਾਅਰਜੁਨ ਖੜਗੇ ਕਹਿੰਦੇ ਭਾਸ਼ਣ ਦਿੰਦੇ ਹੋਏ ਬੇਹੋਸ਼ ਹੋ ਗਏ ਜੀ।
ਹਾਂ ਬਿਲਕੁਲ ਜੀ, ਮੱਲਿਕਾਅਰਜੁਨ ਖੜਗੇ ਹੋਰੀ ਭਾਸ਼ਣ ਦਿੰਦੇ ਦਿੰਦੇ ਬੇਹੋਸ਼ ਹੋ ਗਏ, ਪਰ ਹੁਣ ਉਹ ਤੰਦਰੁਸਤ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕੱਲ। ਅਸਲ ਦੇ ਵਿੱਚ ਕਠੂਆ ਹੈਗਾ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਉਹ ਵਿਧਾਨ ਸਭਾ ਦੀਆਂ ਚੋਣਾਂ ਦੇ ਆਖਰੀ ਪੜਾਅ ਦੇ ਲਈ ਤੇ ਵੋਟਰਾਂ ਨੂੰ ਸੰਬੋਧਨ ਕਰਦੇ ਸੀ, ਰੈਲੀ ਨੂੰ ਸੰਬੋਧਨ ਕਰਦੇ ਸੀ। ਅਚਾਨਕ ਉਹਨਾਂ ਨੂੰ ਉੱਥੇ ਚੱਕਰ ਆਇਆ ਬੋਲਦਿਆਂ ਨੂੰ ਤੇ ਉਹ ਡਿੱਗਣ ਲੱਗੇ ਸੀ ਤੇ ਉਹਨਾਂ ਨੂੰ ਹਾਲਾਂਕਿ ਜਿਹੜੇ ਨਾਲ ਦੇ ਸਾਥੀ ਆ ਤੇ ਉਹਨਾਂ ਨੇ ਉਹਨੂੰ ਉਹਨਾਂ ਨੂੰ ਬਚਾ ਲਿਆ। ਤੇ ਅਗਲੀ ਗੱਲ ਇਹ ਜੀ, ਉਹਨਾਂ ਨੇ ਕਿਹਾ ਜਦੋਂ ਖੜੇ ਹੋਏ ਫੇਰ ਉਹ ਥੋੜੇ ਸਮੇਂ ਬਾਅਦ ਉਹ ਕਹਿੰਦੇ ਵੀ ਭਾਈ ਮੈਨੂੰ ਕੁਛ ਨਹੀਂ ਹੁੰਦਾ, ਮੈਂ ਇੰਨੀ ਛੇਤੀ ਨਹੀਂ ਮਰਦਾ, ਮੈਂ ਓਨੀ ਦੇਰ ਤੱਕ ਮੈਂ ਨਹੀਂ ਜਾਂਦਾ ਇਸ ਦੁਨੀਆ ਤੋਂ ਜਿੰਨੀ ਦੇਰ ਤੱਕ ਪ੍ਰਧਾਨ ਮੰਤਰੀ ਮੋਦੀ ਨੂੰ ਕੁਰਸੀ ਤੋਂ ਨਹੀਂ ਲਾਹ ਦਿੰਦੇ ਆਪਾਂ, ਓਨੀ ਦੇਰ ਤੱਕ ਮੈਨੂੰ ਕੁਝ ਨਹੀਂ ਹੁੰਦਾ। ਮਤਲਬ ਇਹ ਜੀ ਕਿ ਇਸ ਵੇਲੇ ਜੰਗ ਸਿਆਸੀ ਜਾਰੀ ਹੈ ਤੇ ਉਹ ਪ੍ਰਧਾਨ ਮੰਤਰੀ ਨੂੰ ਲਾਹੁਣ ਦੀਆਂ ਤਿਆਰੀਆਂ ਦੇ ਵਿੱਚ ਆ ਤੇ ਪ੍ਰਧਾਨ ਮੰਤਰੀ ਸਾਹਿਬ ਜਾਣ ਦੀਆਂ ਤਿਆਰੀਆਂ ਦੇ ਵਿੱਚ ਨਹੀਂ, ਤੇ ਜੰਗ ਚੱਲ ਰਹੀ ਜੀ ਇਸ ਵੇਲੇ ਵਿਧਾਨ ਸਭਾ ਚੋਣਾਂ ਦੀ ਤੇ ਹਰਿਆਣਾ ਦੇ ਵਿੱਚ ਤੇ ਹਿਮਾਚਲ ਜੰਮੂ ਕਸ਼ਮੀਰ ਦੇ ਵਿੱਚ। ਇੱਥੇ ਜੀ ਹੁਣ ਆਖਰੀ ਪੜਾਅ ਦੀਆਂ ਵੋਟਾਂ ਜਿਹੜੀਆਂ ਉਹ ਪੈਣੀਆਂ ਹੈਗੀਆਂ ਪੰਜ ਅਕਤੂਬਰ ਨੂੰ ਜੰਮੂ ਕਸ਼ਮੀਰ 'ਚ, ਇੱਕੋ ਪੜਾਅ ਹੈਗਾ ਹਰਿਆਣੇ ਦੇ ਵਿੱਚ, ਉਹ ਵੀ ਉਸੇ ਤਰੀਕ ਨੂੰ ਵੋਟਾਂ ਪੈਣੀਆਂ। ਅੱਠ ਤਰੀਕ ਨੂੰ ਨਤੀਜੇ ਆ ਜਾਣਗੇ ਦੋਵਾਂ ਸੂਬਿਆਂ ਦੇ। ਇਹਦੇ ਮੱਦੇਨਜ਼ਰ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।